ਅਸੀਂ ਪੱਚੀ ਸੌ ਰੁਪਏ ਗਜ ਪਲਾਟ ਲਿਆ ਤੇ ਅੱਜ ਦੀ ਡੇਟ 'ਚ ਇਹ ਕਹਿੰਦੇ ਦਸ ਹਜ਼ਾਰ ਰੁਪਏ ਗਜ ਮੈਨੂੰ ਡਿਵੈਲਪਮੈਂਟ ਚਾਰਜ ਦਿਓ ਤੇ ਨਾਨ ਕੰਸਟਰਕਸ਼ਨ, ਜਾਂ ਦਸ ਹਜ਼ਾਰ ਰੁਪਏ ਮੇਰੇ ਤੋਂ ਲੈ ਜਾਓ ਜਾਂ ਦਸ ਹਜ਼ਾਰ ਰੁਪਇਆ ਮੈਨੂੰ ਦੇ ਦਿਓ। ਸਾਡੀ ਮੰਗ ਤੇ ਇਹੀ ਹੈ ਵੀ ਸਾਡੇ ਸਾਡਾ ਕੋਈ ਚਾਰਜ ਨਹੀਂ ਹੈਗਾ, ਅ, ਲੱਗਣਾ ਨਹੀਂ ਚਾਹੀਦਾ। ਅਸੀਂ ਸੀਏ ਕੋਲ ਵੀ ਗਏ ਸੀ, ਗਲਾਡਾ ਸੀਏ, ਉਹ ਕਹਿੰਦੇ ਜੀ ਤੁਹਾਡੇ ਨਾਲ ਕੋਈ ਐਗਰੀਮੈਂਟ ਨਹੀਂ ਹੈਗਾ, ਤੁਹਾਡੇ ਨਾਲ ਪਹਿਲਾਂ ਤਾਂ ਐਗਰੀਮੈਂਟ ਨਹੀਂ ਕੀਤਾ, ਤੁਹਾਡੇ ਤੋਂ ਪੈਸੇ ਮੰਗ ਨਹੀਂ ਸਕਦੇ।
ਨਹੀਂ ਹੱਲ ਹੋਇਆ ਤਾਂ
ਕੋਈ
ਉਹਨਾਂ ਨੂੰ ਰਾਜ ਸਭਾ 'ਚ ਭੇਜਣਾ ਤੇ ਦੋ ਹਜ਼ਾਰ ਸਤਾਈ ਦੇ ਵਿੱਚ ਕਿਹੜੇ ਕਿਹੜੇ ਮੈਨੇਜਮੈਂਟ ਕੀਤੇ ਆ ਉਹਦੇ ਨਾਲ, ਉਹਦੇ ਤੋਂ ਕਿਹੜੇ ਕਿਹੜੇ ਪੂਰੇ ਕਰਾਉਣੇ ਆ, ਇਹ ਵਿਚਾਰਨ ਦੀ ਗੱਲ ਆ। ਇਹ ਐਵੇਂ ਨਹੀਂ ਅੰਨਾ ਵੰਡੇ ਸੀਰਨੀਆਂ ਤੇ ਮੁੜ ਮੁੜ ਘਰਦਿਆਂ ਨੂੰ, ਇਹ ਐਵੇਂ ਨਹੀਂ ਵੱਡਿਆਂ ਨੂੰ ਸੀਰਨੀਆਂ ਪੈਂਦੀਆਂ, ਉਹਨਾਂ ਦੇ ਕੋਲੋਂ ਕੋਈ ਨਾ ਕੋਈ ਪੱਕ ਪਕਾ ਪਹਿਲਾਂ ਕਰਵਾਇਆ ਗਿਆ।
ਠੀਕ ਹੈ, ਉਹ ਡਿਊ ਦਿੱਤੇ ਬਿਨਾਂ ਇਹਨਾਂ ਦਾ ਚੱਲਣਾ ਵੀ ਨਹੀਂ ਹੈਗਾ ਸਰ, ਦੇਣੇ ਤਾਂ ਪੈਣੇ ਹੀ ਹੈ। ਉਹ ਇਸ ਚੀਜ਼ ਦਾ ਵਾਰ-ਵਾਰ ਮੁੱਦਾ ਬਣਾਉਂਦੇ ਆ, ਕੱਟ ਲਗਾਉਂਦੇ ਆ, ਕਿਸੇ ਨੂੰ ਬੁਲਾਉਂਦੇ ਆ। ਹੁਣ ਅੱਜ ਵੀ ਇਹਨਾਂ ਨੇ ਕੱਟ ਲਗਾਇਆ, ਬੈਂਸ ਜੀ ਨੂੰ ਬੁਲਾਇਆ, ਠੀਕ ਹੈ, ਪਰ ਆਪਣਾ ਇਸ਼ੂ ਨਹੀਂ ਦੱਸਦੇ ਕਿ ਸਾਡਾ ਮੇਨ ਇਸ਼ੂ ਕੀ ਹੈਗਾ।
ਜਿੱਥੇ ਲੁੱਟ ਦੇ ਪੈਸੇ ਦੀ ਵੰਡ ਪੈਣ ਲੱਗ ਪਏ ਉੱਥੇ ਫਿਰ ਚੁੱਪੀ ਹੁੰਦੀ ਹੈ। ਇਹ ਚੁੱਪੀ ਦਾ ਕਾਰਨ ਹੈ ਕਿ ਲੋਕਾਂ ਨੂੰ ਇਕੱਠੇ ਹੋਣਾ ਪਿਆ।
ਤੇ ਮੇਨ ਮੁੱਦਾ ਇਹ ਹੈ ਕਿ ਅਸੀਂ ਦੇਣੇ ਨਹੀਂ। ਇੱਕ ਜੱਗਾ ਹੈਗਾ ਨਾਲ ਇਹਨਾਂ ਦੇ ਰਲਿਆ ਹੋਇਆ, ਉਹ ਇਹਨਾਂ ਨੂੰ ਪੰਪ ਦੇ ਰਿਹਾ ਕਿ ਹਾਂ ਵੀ ਤੁਸੀਂ ਆਓ ਮੇਰੇ ਕੋਲ, ਮੈਂ ਤੁਹਾਨੂੰ ਗਲਾਡਾ ਆਫਿਸ ਲੈ ਕੇ ਜਾਵਾਂਗਾ, ਇਹ ਕਰਾਂਗਾ, ਉਹ ਕਰਾਂਗੇ। ਉਹਨਾਂ ਦੀ ਗੱਲਾਂ 'ਚ ਆ ਕੇ ਪੈਸੇ ਦੇਣ ਤੋਂ ਮੁੱਕਰ ਜਾਂਦੇ ਆ। ਸਰ ਕਈਆਂ ਦੀ ਅੱਠ ਦੀ ਹੈ, ਕਈਆਂ ਦੀ ਉਹਨਾਂ ਤੋਂ ਵੀ ਪਹਿਲਾਂ ਦੀ ਹੈ। ਤੇ ਮੇਰੇ ਕੋਲ ਵੀ ਇੱਕ ਦੋ ਕੇਸ ਆਏ ਸਿੱਧਾ ਦੇ ਕਿ ਉਹਨਾਂ ਦੇ ਉਹ ਕਹਿ ਰਹੇ ਸੀ ਜੀ ਡਿਊ ਜ਼ਿਆਦਾ ਨੇ। ਮੈਂ ਕਿਹਾ ਹੁਣ ਟਾਈਮ ਵੀ ਤਾਂ ਤੁਹਾਡਾ ਹੋ ਗਿਆ ਨਾ, ਤੇ ਹੁਣ ਜੇ
ਤੁਸੀਂ ਤਿੰਨ ਸਾਲ ਲੇਟ ਬਣਾਉਣ ਲੱਗੇ ਹੋ, ਪਲਾਟ ਲਿਆ ਸੀ ਤੇਰਾਂ ਲੱਖ ਦਾ ਤੇ ਜਦੋਂ ਬਣਾਉਣ ਲੱਗਦੇ ਹੋ ਕਹਿੰਦੇ ਨਾ ਨਾ ਇੱਧਰ ਆਇਆ ਛੇ ਲੱਖ ਰੁਪਈਆ ਹੋਰ ਭਰ, ਡਿਵੈਲਪਮੈਂਟ ਚਾਰਜੇਸ ਦੇ ਸਾਨੂੰ। ਇਹ ਕਿਹੜਾ ਕਾਨੂੰਨ ਆ?
ਇਹਦਾ ਪ੍ਰੋਸੈਸ ਤਾਂ ਸਰ ਜਦੋਂ ਆਪਾਂ ਜਗ੍ਹਾ ਲੈਣੀ ਹੈ, ਜਦੋਂ ਅਸੀਂ ਸੇਲ ਆਊਟ ਕਰਨੀ ਹੈ, ਉਹਦੇ ਬਾਅਦ ਜਦੋਂ ਉਹਨਾਂ ਨੂੰ ਲੋੜ ਪੈਣੀ ਹੈ ਐਨਓਸੀ ਦੀ, ਫਿਰ ਉਹ ਆਉਂਦੇ ਆ ਡੀਲਰ ਕੋਲ ਕਿ ਸਾਨੂੰ ਐਨਓਸੀ ਦੇਵੋ, ਤੇ ਐਨਓਸੀ ਅਸੀਂ ਤਾਂ ਹੀ ਪ੍ਰੋਵਾਈਡ ਕਰਾਵਾਂਗੇ ਜੋ ਡਿਊ ਦੇਣਗੇ।
ਉਹਨਾਂ ਨੂੰ ਲੈ ਕੇ ਵਾਜਬ ਮੰਗ ਕੀ ਆ? ਕਿਸੇ ਦਾ ਸੌ ਗਜ ਦਾ ਕਿਸੇ ਨੂੰ ਕਹਿੰਦੇ ਆ ਕੱਢ ਅਠਾਰਾਂ ਲੱਖ, ਕਿਸੇ ਨੂੰ ਕਹਿੰਦੇ ਆ ਕੱਢ ਬਾਰਾਂ ਲੱਖ, ਜਿਹੜਾ ਕਿ ਕਾਨੂੰਨ ਦੇ ਅਨੁਸਾਰ ਬਿਲਕੁਲ ਨਹੀਂ ਹੈਗਾ। ਇਹ ਸਤਿਕਾਰਯੋਗ ਜਿਨ੍ਹਾਂ ਦੇ ਇੱਥੇ ਪਲਾਟ ਹੈਗੇ ਆ, ਇਹ ਗ੍ਰੀਨ ਸਿਗਨਲ ਦਿੰਦੇ ਹੋਏ ਕਿਹਾ ਵੀ ਤੁਸੀਂ ਇੱਕ ਪੈਸਾ ਨਹੀਂ ਦੇਣਾ, ਉਹ ਲੈਣ ਦਾ ਹੱਕਦਾਰ ਨਹੀਂ। ਉਹਨਾਂ ਨੂੰ ਆਪਣਾ ਦੁੱਖ ਤੇ ਦਰਦ ਦੱਸਾਂਗੇ ਵੀ ਅਸੀਂ ਪੈਸੇ ਸਾਡੀ ਕਿਰਤ ਕਮਾਈ ਆ, ਹਰਾਮ ਦੇ ਨਹੀਂ ਹੈਗੇ ਪੈਸੇ।
ਇਹ ਦੋ ਹਜ਼ਾਰ ਬਾਰਾਂ ਦੇ ਵਿੱਚ ਇਹਨੇ ਜਾ ਕੇ ਮਤਲਬ ਦਸ ਹਜ਼ਾਰ ਰੁਪਏ ਗਜ ਡਿਵੈਲਪਮੈਂਟ ਚਾਰਜ ਮੰਗ ਰਿਹਾ।
ਹੁਣ ਉਹ ਕਿੰਨੇ ਹੁਣ ਉਹ ਕਿੰਨੇ ਪੈਸੇ ਮੰਗ ਰਹੇ ਕੀ?
ਹੁਣ ਮੀਟਿੰਗ ਹੋਈ, ਬੈਂਸ ਸਾਹਿਬ ਵੀ ਪਹੁੰਚੇ ਆ।
ਹੁਣ ਬੈਂਸ ਸਾਹਿਬ ਨਾਲ ਹਾਂ।
ਸੱਤ ਦਾ ਮਤਲਬ ਕੀ ਆ ਵੀ ਅਸੀਂ ਤਕਰੀਬਨ ਸੱਤਰ ਬਹੱਤਰ ਪਰਸੈਂਟ ਵੋਟ ਦੇ ਉੱਤੇ ਕਾਂਗਰਸ ਪਾਰਟੀ ਜਿੱਤ ਦੇ ਝੰਡੇ ਗੱਡ ਕੇ ਆਈ ਆ ਦੋ ਹਜ਼ਾਰ ਚੌਵੀ ਚ। ਨਹੀਂ, ਹਜੇ ਕਨਫਰਮ ਤਾਂ ਨਹੀਂ ਹੋਇਆ, ਉਹ ਤਾਂ ਇੱਕ ਮੀਡੀਆ ਹੈਗੀ ਆ ਪਰਸੈਪਸ਼ਨ
ਮੇਰਾ ਨਾਮ ਅਜੇ ਵਰਮਾ ਹੈ, ਜੀਕੇ ਵੈਲੀ ਹੈ। ਅਸੀਂ ਦੋ ਹਜ਼ਾਰ ਛੇ ਦੇ ਪਲਾਟ ਲਏ ਹੋਏ ਆ। ਅਸੀਂ ਪੱਚੀ ਸੌ ਰੁਪਏ ਗਜ ਪਲਾਟ ਲਿਆ ਤੇ ਅੱਜ ਦੀ ਡੇਟ 'ਚ ਇਹ ਕਹਿੰਦਾ ਦਸ ਹਜ਼ਾਰ ਰੁਪਏ ਗਜ ਮੈਨੂੰ ਡਿਵੈਲਪਮੈਂਟ ਚਾਰਜ ਦਿਓ ਤੇ ਨਾਨ ਕੰਸਟਰਕਸ਼ਨ, ਜਾਂ ਦਸ ਹਜ਼ਾਰ ਰੁਪਏ ਮੇਰੇ ਤੋਂ ਲੈ ਜਾਓ ਜਾਂ ਦਸ ਹਜ਼ਾਰ ਰੁਪਇਆ ਮੈਨੂੰ ਦੇ ਦਿਓ, ਠੀਕ ਹੈ।
ਅੱਛਾ, ਇਹ ਬਣਾਉਣ ਜਦੋਂ ਅਸੀਂ ਬਣਾਉਣ ਲੱਗੇ ਉਦੋਂ ਪੈਸੇ ਮੰਗੇ ਤੁਹਾਡੇ?
ਆ, ਉਦੋਂ ਬੰਦੇ ਭੇਜਤੇ ਨੇ, ਪੱਚੀ ਤੀਹ ਬੰਦੇ ਭੇਜਤੇ। ਇਹ ਉਹ ਕਹਿੰਦੇ ਸਾਡੇ ਪਲਾਟ ਆ, ਸਾਡਾ ਬਿਆਨਾ ਹੋਇਆ।
ਕੀ ਤੁਹਾਡੀ ਜਦੋਂ ਜ਼ਮੀਨ ਲਿੱਤੀ ਸੀ ਉਸ ਟਾਈਮ ਇਹ ਚੀਜ਼ਾਂ ਸਾਰੀਆਂ ਹੋਈਆਂ ਸੀ?
ਕੋਈ ਕੋਈ ਇਹਨਾਂ ਕੋਈ ਐਗਰੀਮੈਂਟ ਨਹੀਂ ਸੀਗਾ। ਜੋ ਕੁਝ ਸੜਕਾਂ ਹੁਣ ਬਣੀਆਂ, ਖੰਭੇ ਲੱਗੇ, ਉਦੋਂ ਵੀ ਲੱਗੇ ਹੋਏ ਸੀ ਉਹ ਛੇ ਦੇ ਵਿੱਚ ਵੀ।
ਦੱਸਿਆ ਨਹੀਂ ਸੀ ਵੀ ਜੇ ਤੁਸੀਂ ਲੇਟ ਬਣਾਉਂਦੇ ਤਾਂ ਕੋਈ ਪੈਸੇ ਲਿੱਤੇ ਜਾਣ?
ਨਹੀਂ, ਕੁਝ ਵੀ ਨਹੀਂ ਸੀਗਾ ਉਦੋਂ।
ਹੁਣ ਹੁਣ ਕਿੰਨੇ ਪੈਸੇ ਮੰਗ ਰਹੇ ਕੀ?
ਇਹ ਦੋ ਹਜ਼ਾਰ ਬਾਰਾਂ ਦੇ ਵਿੱਚ ਇਹਨੇ ਜਾ ਕੇ ਉਹ ਤਾਂ ਦਸ ਹਜ਼ਾਰ ਰੁਪਏ ਗਜ ਡਿਵੈਲਪਮੈਂਟ ਚਾਰਜ ਮੰਗ ਰਿਹਾ।
ਹੁਣ ਮੀਟਿੰਗ ਹੋਈ, ਬੈਂਸ ਸਾਹਿਬ ਵੀ ਪਹੁੰਚੇ?
ਹੁਣ ਬੈਂਸ ਸਾਹਿਬ ਨਾਲ, ਹਾਂ।
ਕਲੋਨੀ ਦੇ ਲੋਕਾਂ ਨਾਲ ਮੀਟਿੰਗ ਕੀਤੀ, ਕੀ ਮਸਲਾ ਹੋਇਆ?
ਤੋਂ ਬੈਂਸ ਸਾਹਿਬ ਕਹਿੰਦੇ ਅਸੀਂ ਨਾਲ ਆ ਤੁਹਾਡੇ, ਹੁਣ ਕਰਾਂਗੇ ਕੰਮ।
ਤੁਹਾਡੇ ਨਾਲ ਕਿੰਨੇ ਕੁ ਲੋਕ ਨੇ ਜਿਹੜੇ ਇਹਨਾਂ ਨਾਲ ਇਹ ਸਭ
ਅਸੀਂ ਕੋਈ ਸੱਠ ਕੁ ਬੰਦੇ ਹੈਗੇ ਆ ਇਸ ਟਾਈਮ ਇੱਥੇ, ਤੀਹ ਕੁ ਬੰਦੇ ਤਾਂ ਹੈਗੇ ਹੀ ਆ।
ਜਿਨ੍ਹਾਂ ਕੋਲ ਪੈਸੇ ਮੰਗੇ ਜਾ ਰਹੇ?
ਹਾਂ, ਜਿਹਨਾਂ ਪੈਸੇ ਮੰਗੇ ਆ।
ਕੀ ਹੁਣ ਤੁਹਾਡੀ ਕੀ ਮੰਗ ਕੀ ਹੈ, ਕੀ
ਸਾਡੀ ਮੰਗ ਤੇ ਇਹੀ ਹੈ ਵੀ ਸਾਡੇ ਸਾਡਾ ਕੋਈ ਚਾਰਜ ਨਹੀਂ ਹੈਗਾ, ਅ, ਲੱਗਣਾ ਨਹੀਂ ਚਾਹੀਦਾ। ਅਸੀਂ ਜੀਏ ਕੋਲ ਵੀ ਗਏ ਸੀ, ਗਲਾੜਾ ਸੀਏ ਕੋਲ। ਉਹ ਕਹਿੰਦੇ ਜੀ ਤੁਹਾਡੇ ਨਾਲ ਕੋਈ ਐਗਰੀਮੈਂਟ ਨਹੀਂ ਹੈਗਾ, ਤੁਹਾਡੇ ਨਾਲ ਪਹਿਲਾਂ ਤਾਂ ਐਗਰੀਮੈਂਟ ਨਹੀਂ ਕੀਤਾ, ਤੁਹਾਡੇ ਤੋਂ ਪੈਸੇ ਮੰਗ ਨਹੀਂ ਸਕਦੇ।
ਨਹੀਂ ਹੱਲ ਹੋਇਆ ਤਾਂ ਅਗਲਾ
ਕੋਈ ਹੱਲ ਨਹੀਂ ਹੋਇਆ। ਫਿਰ ਅਸੀਂ ਸੰਗਵਾਲ ਸਾਹਿਬ ਕੋਲ ਗਏ, ਉੱਥੋਂ ਵੀ ਕੋਈ ਹੱਲ ਨਹੀਂ ਹੋਇਆ। ਫਿਰ ਪੁਲਿਸ ਕੋਲ ਗਏ, ਉੱਥੋਂ ਵੀ ਕੋਈ ਹੱਲ ਨਹੀਂ।
ਨਹੀਂ ਹੱਲ ਹੁੰਦਾ, ਜਿਵੇਂ ਬੈਂਸ ਸਾਹਿਬ ਪਹੁੰਚੇ, ਅਗਲਾ ਸੰਘਰਸ਼ ਕੀ ਹੈ?
ਅਗਲਾ ਸੰਘਰਸ਼ ਹੁਣ ਲੜਾਂਗੇ ਜੀ, ਹੁਣ ਤਾਂ ਲੜਾਂਗੇ, ਹੁਣ ਤਾਂ ਮੈਦਾਨ 'ਚ ਉਤਰ ਗਏ ਹਾਂ।
ਜੀ, ਮੇਰਾ ਨਾਮ ਰੀਆ ਠਾਕੁਰ ਹੈ।
ਮੈਮ, ਇੱਕ ਮਸਲਾ ਆਇਆ ਤੁਹਾਡੇ ਨਾਲ।
ਹਾਂਜੀ। ਦੇਖੋ ਸਰ, ਮੈਂ ਜੀਕੇ ਵੈਲੀ ਦੀ ਸੁਸਾਇਟੀ ਪ੍ਰਧਾਨ ਹੈਗੀ ਹਾਂ, ਠੀਕ ਹੈ। ਇਹਨਾਂ ਦੇ ਮੇਨ ਇਸ਼ੂ ਤਾਂ ਇਹ ਹੈਗਾ ਕਿ ਇਹ ਡਿਊ ਦੇਣਾ ਨਹੀਂ ਚਾਹੁੰਦੇ, ਠੀਕ ਹੈ। ਉਹ ਡਿਊ ਦਿੱਤੇ ਬਿਨਾਂ ਇਹਨਾਂ ਦਾ ਚੱਲਣਾ ਵੀ ਨਹੀਂ ਹੈਗਾ ਸਰ, ਦੇਣੇ ਤਾਂ ਪੈਣੇ ਹੀ ਹੈ। ਉਹ ਇਸ ਚੀਜ਼ ਦਾ ਵਾਰ-ਵਾਰ ਮੁੱਦਾ ਬਣਾਉਂਦੇ ਆ, ਇਕੱਠ ਲਗਾਉਂਦੇ ਆ, ਕਿਸੇ ਨੂੰ ਬੁਲਾਉਂਦੇ ਆ। ਹੁਣ ਅੱਜ ਵੀ ਇਹਨਾਂ ਨੇ ਇਕੱਠ ਲਗਾਇਆ, ਬੈਂਸ ਜੀ ਨੂੰ ਬੁਲਾਇਆ, ਠੀਕ ਹੈ। ਪਰ ਆਪਣਾ ਇਸ਼ੂ ਨਹੀਂ ਦੱਸਦੇ ਕਿ ਸਾਡਾ ਮੇਨ ਇਸ਼ੂ ਕੀ ਹੈਗਾ।
ਅੱਛਾ, ਕੀ ਇਸ਼ੂ ਕੀ ਹੈ ਜੀ? ਵੀ ਮਤਲਬ ਉਹ ਕਹਿੰਦੇ
ਸਰ, ਮੇਨ ਮੁੱਦਾ ਇਹੀ ਹੈ ਕਿ ਇਹ ਪੈਸੇ ਦੇਣਾ ਨਹੀਂ ਚਾਹੁੰਦੇ, ਫ੍ਰੀ ਖਾਤੇ 'ਚ ਇੱਥੇ ਰਹਿਣਾ ਚਾਹੁੰਦੇ ਆ। ਇੱਥੇ ਕੋਈ ਬੰਦਾ ਰਹਿਣ ਵਾਲਾ ਹੈ ਨਹੀਂ, ਇਹਨਾਂ ਨੇ ਇੱਥੋਂ ਸੇਲ ਆਊਟ ਕਰਕੇ ਨਿਕਲਣਾ ਹੈ।
ਕਿਸ ਚੀਜ਼ ਦੇ ਪੈਸੇ ਕੀ ਹੈ?
ਡਿਊ ਦੇ ਸਰ, ਡਿਊ ਦੇ ਹੈ ਇਹਨਾਂ ਦੇ, ਮੇਨਟੇਨੈਂਸ ਚਾਰਜੇਸ ਹੈ, ਡਿਊ ਹੈ।
ਲੈ ਲਿਆ ਜੀ, ਪੈਸੇ ਦੇ ਦਿੱਤੇ, ਉਸ ਤੋਂ ਬਾਅਦ ਕੀ?
ਦੇ ਸਰ, ਪਲਾਟ ਲੈ ਲਿਆ ਤੇ ਜਿਹੜਾ ਇੱਥੇ ਸਫਾਈ ਕਰਵਾਉਂਦੇ ਆ ਹਰ ਮਹੀਨੇ, ਉਹਦੇ ਪੈਸੇ ਨਹੀਂ ਦੇਣੇ ਪੈਣੇ? ਉਹ ਫ੍ਰੀ ਖਾਤੇ ਥੋੜਾ ਰਹਿਣ ਦੇਣਾ ਹੈ। ਕਲੋਨੀ ਤਾਂ ਤਾਂ ਹੀ ਚੱਲੇਗੀ ਨਾ ਜੇ ਉੱਥੋਂ ਦੇ ਡਿਊ ਵੀ ਦੇਣੇ ਪੈਣੇ ਆ। ਤੇ ਮੇਨ ਮੁੱਦਾ ਇਹ ਹੈ ਕਿ ਅਸੀਂ ਦੇਣੇ ਨਹੀਂ। ਇੱਕ ਜੱਗਾ ਹੈਗਾ ਨਾਲ ਇਹਨਾਂ ਦੇ ਰਲਿਆ ਹੋਇਆ, ਉਹ ਇਹਨਾਂ ਨੂੰ ਪੰਪ ਦੇ ਰਿਹਾ ਕਿ ਹਾਂ ਵੀ ਤੁਸੀਂ ਆਓ ਮੇਰੇ ਕੋਲ, ਮੈਂ ਤੁਹਾਨੂੰ ਗਲਾਡਾ ਆਫਿਸ ਲੈ ਕੇ ਜਾਵਾਂਗਾ, ਇਹ ਕਰਾਂਗਾ, ਉਹ ਕਰਾਂਗੇ। ਉਹਨਾਂ ਦੀ ਗੱਲਾਂ ਚ ਆ ਕੇ ਪੈਸੇ ਦੇਣ ਤੋਂ ਮੁੱਕਰ ਜਾਂਦੇ ਆ ਸਰ।
ਕੀ ਲੱਗਦਾ ਮੈਮ, ਕਦੇ ਲੱਖਾਂ ਰੁਪਏ ਜਿਹੜੇ ਆ ਮੰਗੇ ਜਾ ਰਹੇ ਆ, ਅਗਰ ਡਿਵੈਲਪਮੈਂਟ ਚਾਰਜ ਨਹੀਂ ਤਾਂ ਉਹ ਪਹਿਲਾਂ
ਹੂੰ। ਸਰ, ਕਿੰਨੇ ਸਾਲ ਪਹਿਲਾਂ ਦੀ ਅਗਰ ਉਹਨਾਂ ਨੇ ਮਕਾਨ ਲੈ ਲੈ ਕੇ, ਜਗ੍ਹਾ ਲੈ ਲੈ ਕੇ ਛੱਡੀਆਂ ਨੇ, ਤੇ ਫਿਰ ਉਹਦੇ ਹਿਸਾਬ ਨਾਲ ਜੇ ਰੇਟ ਵੱਧ ਰਿਹਾ ਜਗ੍ਹਾ ਦੇ ਤਾਂ ਫਿਰ ਡਿਊ ਵੀ ਤਾਂ ਵਧਣਗੇ ਨਾ। ਇਹ ਤਾਂ ਹੈ ਨਹੀਂ ਕਿ ਤੁਸੀਂ ਜੇ ਦੋ ਹਜ਼ਾਰ ਅੱਠ ਵਿੱਚ ਜਗ੍ਹਾ ਲੈ ਲਈ, ਸਸਤੇ 'ਚ ਲੈ ਲਈ ਤੇ ਸਸਤੇ 'ਚ ਥੋੜਾ ਤੁਸੀਂ ਜੇ ਵੇਚੋਗੇ ਵੀ ਤਾਂ ਮਹਿੰਗੀ ਕਰਕੇ ਵੇਚੋਗੇ ਨਾ, ਤੇ ਡਿਊ ਵੀ ਤਾਂ ਫਿਰ ਦੇਣੇ ਪੈਣੇ ਆ।
ਵੈਸੇ ਦੇਖਿਆ ਜਾਵੇ ਜ਼ਮੀਨ ਕਿੰਨੀ ਪੁਰਾਣੀ ਹੈ, ਕਦੋਂ ਖਰੀਦੀ?
ਸਰ, ਕਈਆਂ ਦੀ ਅੱਠ ਦੀ ਹੈ, ਕਈਆਂ ਦੀ ਉਹਨਾਂ ਤੋਂ ਵੀ ਪਹਿਲਾਂ ਦੀ ਹੈ। ਤੇ ਮੇਰੇ ਕੋਲ ਵੀ ਇੱਕ ਦੋ ਕੇਸ ਆਏ ਸਿੱਧਾ ਦੇ ਕਿ ਉਹਨਾਂ ਦੇ ਉਹ ਕਹਿ ਰਹੇ ਸੀ ਜੇ ਡਿਊ ਜ਼ਿਆਦਾ ਨੇ। ਮੈਂ ਕਿਹਾ ਹੁਣ ਟਾਈਮ ਵੀ ਤਾਂ ਤੁਹਾਡਾ ਹੋ ਗਿਆ ਨਾ, ਤੇ ਹੁਣ ਜੇ ਉਹ- ਹੂੰ
ਜਿਹੜੀ ਚੀਜ਼ ਖਰੀਦ ਲਈ ਹੈ
ਐਕਟ ਅਨੁਸਾਰ ਤਿੰਨ ਸਾਲ ਫ੍ਰੀ ਹੁੰਦੇ ਆ, ਉਸ ਤੋਂ ਅੱਗੇ ਰੇਰਾ ਪਾਪਰਾ ਐਕਟ ਤਿੰਨ ਸਾਲ ਫ੍ਰੀ ਹੈ।
ਬਿਲਕੁਲ।
ਹਨਾ, ਉਸ ਤੋਂ ਅੱਗੇ ਸਾਰਾ ਕਾਨੂੰਨ ਹੈਗਾ, ਪੜ੍ਹ ਲਓਗੇ ਜੀ। ਬਾਰ ਬਾਰ ਤੰਗ ਕਰਦੇ ਲੋਕ।
ਨਹੀਂ ਸਰ।
ਕੀ ਪ੍ਰੋਸੈਸ ਹੈ?
ਇਹਦਾ ਪ੍ਰੋਸੈਸ ਤਾਂ ਸਰ, ਜਦੋਂ ਆਪਾਂ ਜਗ੍ਹਾ ਲੈਣੀ ਹੈ, ਜਦੋਂ ਅਸੀਂ ਸੇਲ ਆਊਟ ਕਰਨੀ ਹੈ, ਉਹਦੇ ਬਾਅਦ ਜਦੋਂ ਉਹਨਾਂ ਨੂੰ ਲੋੜ ਪੈਣੀ ਹੈ ਐਨਓਸੀ ਦੀ, ਫਿਰ ਉਹ ਆਉਂਦੇ ਆ ਡੀਲਰ ਕੋਲ ਕਿ ਸਾਨੂੰ ਐਨਓਸੀ ਦਿਵੋ, ਤੇ ਐਨਓਸੀ ਅਸੀਂ ਤਾਂ ਹੀ ਪ੍ਰੋਵਾਈਡ ਕਰਾਵਾਂਗੇ ਜੋ ਡਿਊ ਦੇਣਗੇ।
ਪਰ ਜਿਹੜੀ ਚੀਜ਼ ਪਹਿਲੇ ਬਾਰ ਖਰੀਦ ਲਈ ਹੋ ਜਾਂਦੇ, ਕਹਿੰਦੇ ਅਸੀਂ ਮਤਲਬ ਉਹਦੀ ਐਨਓਸੀ ਮੰਗਦੇ ਹਾਂ।
ਜਦੋਂ ਖਰੀਦ ਲਈ ਫਿਰ ਉਦੋਂ ਹੀ ਸੇਲ ਕਰ ਦੋ, ਜਦੋਂ ਹੀ ਕੁਝ ਬਣਾ ਲਓ, ਫਿਰ ਉਹ ਕਿਉਂ ਲੈ ਕੇ ਛੱਡ ਦਿੰਦੇ ਆ?
ਅੱਛਾ, ਜਦੋਂ ਜਦੋਂ ਬਣਾਉਂਦੇ ਆ, ਉਹਦੇ ਡਿਵੈਲਪਮੈਂਟ ਚਾਰਜ ਲੈਂਦੇ ਹੋ?
ਹਾਂ ਸਰ, ਬਿਲਕੁਲ। ਸਫਾਈਆਂ ਹੁੰਦੀਆਂ ਨੇ ਸਰ, ਹਰ ਮੰਥਲੀ ਉੱਥੇ ਮਤਲਬ ਕਿ ਬੰਦਾ ਲੱਗਦਾ ਹੈ, ਲਾਈਟਾਂ ਚੱਲਦੀਆਂ ਨੇ ਸਾਰੀ, ਹਰ ਇੱਕ ਚੀਜ਼ ਦਾ ਲੱਗਦਾ
ਸਟਰੀਟ ਲਾਈਟ ਦੇ ਬਿੱਲ ਹੈ।
ਨਹੀਂ, ਇਸ ਤਰ੍ਹਾਂ ਦੇ ਵਿੱਚ ਉਹ ਜਿਹੜਾ ਇਕੱਠ ਉਹਨਾਂ ਉਹਨਾਂ ਦਾ ਇਕੱਠ ਆ, ਉਹ ਤੁਹਾਡੇ ਨਾਲ ਗੱਲਬਾਤ ਵੀ ਜੇ ਕਰਨਾ ਚਾਹਣ ਜਾਂ
ਪੈਸਾ। ਹੂੰ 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 ਸਰ, ਕੁਝ ਵੀ ਨਹੀਂ, ਬੜੀ ਵਾਰ ਮੈਂ ਕਹਿ ਕੇ ਦੇਖ ਲਿਆ ਕਿ ਅਗਰ ਤੁਹਾਡਾ ਕੋਈ ਮੁੱਦਾ ਹੈ, ਤੁਸੀਂ ਆ ਕੇ ਗੱਲ ਕਰੋ। ਉਹ ਬਾਹਰੋਂ ਬਾਹਰ ਹੀ ਸਰ ਜੀ, ਉੱਦਾਂ ਯਾਰੀ ਦੋਸਤੀ ਪੂਰੀ ਨਿਭਾਉਂਦੇ ਆ ਜੀ, ਹਾਂ ਸ਼ਾਮ ਨੂੰ ਮਿਲਣਾ, ਹਾ ਹਾ ਹੀ ਜੋ ਵੀ ਹੈ, ਪਰ ਜਿਹੜਾ ਮੇਨ ਮੁੱਦਾ ਉਹਨਾਂ ਨੇ ਗੱਲ ਨਹੀਂ ਕਰਨੀ।
ਵਾਜਬ ਮੰਗਾਂ ਲੁੱਟ ਤੰਤਰ ਦੇ ਖਿਲਾਫ ਉਹਨਾਂ ਨੂੰ ਲੈ ਕੇ। ਵਾਜਬ ਮੰਗ ਕੀ ਆ? ਕਿਸੇ ਦਾ ਸੌ ਗਜ ਦਾ ਜਿਹਦੇ ਵਿੱਚ ਪਲਾਟ ਆ ਤੇ ਜਦੋਂ ਉਹ ਆਪਣਾ ਘਰ ਬਣਾਉਣ ਲੱਗਦਾ, ਕਹਿੰਦੇ ਕੱਢ ਰੁਪਈਆ ਪੰਦਰਾਂ ਲੱਖ, ਕਿਸੇ ਨੂੰ ਕਹਿੰਦੇ ਆ ਕੱਢ ਅਠਾਰਾਂ ਲੱਖ, ਕਿਸੇ ਨੂੰ ਕਹਿੰਦੇ ਆ ਕੱਢ ਬਾਰਾਂ ਲੱਖ, ਜਿਹੜਾ ਕਿ ਕਾਨੂੰਨ ਦੇ ਅਨੁਸਾਰ ਬਿਲਕੁਲ ਨਹੀਂ ਹੈਗਾ। ਇਹ ਸਤਿਕਾਰਯੋਗ ਜਿਨ੍ਹਾਂ ਦੇ ਇੱਥੇ ਪਲਾਟ ਹੈਗੇ ਆ, ਇਹ ਗ੍ਰੀਨ ਸਿਗਨਲ ਦਿੰਦੇ ਹੋਏ ਕਿਹਾ ਵੀ ਤੁਸੀਂ ਇੱਕ ਪੈਸਾ ਨਹੀਂ ਦੇਣਾ, ਉਹ ਲੈਣ ਦਾ ਹੱਕਦਾਰ ਨਹੀਂ ਗਾ। ਗੁਲਸ਼ਨ ਜੀ ਕੇ ਵੈਲੀ ਵਾਲਾ। ਉਸ ਤੋਂ ਬਾਅਦ ਇਹ ਸਮੇਂ ਦੇ ਹਾਕਮੀ ਲੋਕਾਂ ਕੋਲੇ ਜਾਏ, ਐਮਐਲਏ ਸਾਹਿਬਾਨ, ਮੰਤਰੀ ਸਾਹਿਬਾਨ, ਪੰਚਾਂ ਦਾ ਕਿਹਾ ਸਿਰ ਮੱਥੇ ਪਨਿਆਲਾ ਉੱਥੇ ਦਾ ਉੱਥੇ, ਕੰਮ ਨਹੀਂ ਬਣਿਆ। ਇਸ ਕਰਕੇ ਅੱਜ ਆਪੋਜੀਸ਼ਨ ਕਾਂਗਰਸ ਪਾਰਟੀ ਇਸ ਦਿੱਕਤ ਤੇ ਪਰੇਸ਼ਾਨੀ ਦਾ ਹੱਲ ਕਰਨ ਵਾਸਤੇ ਸਿਮਰਜੀਤ ਬੈਂਸ ਆਇਆ। ਮੈਂ ਇਹਨਾਂ ਨੂੰ ਯਕੀਨ ਦਿਵਾਇਆ, ਡੈਮੋਕ੍ਰੈਟਿਕ ਵੇ ਦੇ ਨਾਲ ਧਰਨੇ ਤੇ ਬੈਠਾਂਗੇ, ਉਹਨਾਂ ਨੂੰ ਆਪਣਾ ਦੁੱਖ ਤੇ ਦਰਦ ਦੱਸਾਂਗੇ ਵੀ ਅਸੀਂ ਪੈਸੇ ਸਾਡੀ ਕਿਰਤ ਕਮਾਈ ਆ, ਹਰਾਮ ਦੇ ਨਹੀਂ ਹੈਗੇ ਪੈਸੇ, ਤੇ ਅਸੀਂ ਦੁਆਨੀ ਨਹੀਂ ਦੇਣੀ। ਨਿਯਮਾਂ ਅਨੁਸਾਰ ਤੇ ਕਾਨੂੰਨ ਅਨੁਸਾਰ ਬਣਦੇ ਉਹ ਜ਼ਰੂਰ ਦਵਾਂਗੇ। ਜੇ ਕੋਈ ਧੱਕੇਸ਼ਾਹੀ ਦੇ ਨਾਲ ਕਵੇ, ਕੋਈ ਗੋਲੀਆਂ ਚਲਾ ਕੇ ਕਵੇ, ਤੇ ਅਸੀਂ ਭਗਤ ਸਿੰਘ ਵਾਲੇ ਆ, ਗਾਂਧੀ ਜੀ ਦਾ ਸਤਿਕਾਰ ਜ਼ਰੂਰ ਕਰਦੇ ਆ, ਅਸੀਂ ਭਗਤ ਸਿੰਘ ਵਾਲੇ ਆ, ਫਿਰ ਅਸੀਂ ਜਵਾਬ ਮੂੰਹ ਤੋੜਵਾਂ ਦੇਣਾ ਜਾਣਦੇ ਆ।
ਅੱਛਾ ਬੈਂਸ ਸਾਹਿਬ, ਜਿਮਨੀ ਚੋਣ ਅ, ਜਿਹੜੀ ਹੈ ਤਰਨਤਾਰਨ ਦੀ ਹੈ, ਇਹਨੂੰ ਲੈ ਕੇ ਕਿਸ ਤਰੀਕੇ ਦੀ ਕਾਂਗਰਸ ਪਾਰਟੀ ਵੱਲੋਂ ਤਿਆਰੀਆਂ, ਕਿਉਂਕਿ ਅ, ਕਿ ਜਿਹੜੀ ਮਿਹਨਤ ਦੇ ਨਾਲ ਸੀਟ ਜਿੱਤਣ ਦਾ ਯਤਨ ਕਰੇਗਾ?
ਸੋ ਇਹ ਤਾਂ ਛੋਟੇ ਵੀਰ, ਇਹ ਤਾਂ ਚਿੱਟੇ ਦਿਨ ਵਾਂਗ ਸਾਫ਼ ਤੇ ਸਪਸ਼ਟ ਆ। ਤੁਸੀਂ ਰਿਜ਼ਲਟ ਲੋਕ ਸਭਾ ਵਾਲਾ ਦੇਖ ਲਓ, ਅਸੀਂ ਸੱਤ ਜਿੱਤੀਆਂ, ਝਾੜੂ ਕੋਲੇ ਦੋ ਹੈਗੀਆਂ। ਸੱਤ ਦਾ ਮਤਲਬ ਕੀ ਆ ਵੀ ਅਸੀਂ ਤਕਰੀਬਨ ਸੱਤਰ ਬਹੱਤਰ ਪਰਸੈਂਟ ਵੋਟ ਦੇ ਉੱਤੇ ਕਾਂਗਰਸ ਪਾਰਟੀ ਜਿੱਤ ਦੇ ਝੰਡੇ ਗੱਡ ਕੇ ਆਈ ਆ ਦੋ ਹਜ਼ਾਰ ਚੌਵੀ ਚ। ਦੋ ਹਜ਼ਾਰ ਸਤਾਈ ਦੋ ਹਜ਼ਾਰ ਸਤਾਈ ਦੇ ਵਿੱਚ ਲੋਕਾਂ ਨੇ ਮਨ ਬਣਾ ਲਿਆ ਹੋਇਆ ਕਿ ਕਾਂਗਰਸ ਪਾਰਟੀ ਦੀ ਸਰਕਾਰ ਲੈ ਕੇ ਆਉਣੀ ਹੈ। ਰਹਿ ਗਈ ਗੱਲ ਬਾਈ ਇਲੈਕਸ਼ਨ ਦੀ, ਬਾਈ ਇਲੈਕਸ਼ਨ ਦੇ ਵਿੱਚ ਸਾਡਾ ਕੈਂਡੀਡੇਟ ਬੜਾ ਵਧੀਆ ਜਿਹੜਾ ਕੱਲ ਪਾਰਟੀ ਨੇ ਅਨਾਉਂਸ ਕੀਤਾ, ਤੇ ਅਸੀਂ ਸਾਰੇ ਜੀ ਤੋੜ ਮਿਹਨਤ ਕਰਕੇ ਬਾਈ ਇਲੈਕਸ਼ਨ ਜਿਹੜੀ ਉਹ ਬਾਬਾ ਕਿਰਪਾ ਕਰੇ ਗੁਰੂ ਰਾਮਦਾਸ ਸਾਹਿਬ ਦੀ ਅਪਾਰ ਬਖਸ਼ਿਸ਼, ਕਿਉਂਕਿ ਉਧਰ ਗੁਰੂ ਰਾਮਦਾਸ ਸਾਹਿਬ ਦੇ ਚਰਨ ਛੋਹ ਪ੍ਰਾਪਤ ਧਰਤੀ ਤੇ ਅਸੀਂ ਜਿੱਤ ਦੇ ਝੰਡੇ ਗੱਡ ਕੇ ਆਵਾਂਗੇ।
ਅੱਛਾ, ਇਹ ਇੱਕ ਰਾਜ ਸਭਾ ਸੀਟ ਨੂੰ ਲੈ ਕੇ ਵੀ ਆ ਰਿਹਾ ਕਿ ਡਰੈਗਨ ਗਰੁੱਪ ਦੇ ਮਾਲਕ ਜਿਹੜੇ।
ਨਹੀਂ, ਹਜੇ ਕਨਫਰਮ ਤਾਂ ਨਹੀਂ ਹੋਇਆ, ਉਹ ਤਾਂ ਇੱਕ ਮੀਡੀਆ ਹੈਗੀ ਆ ਪਰਸੈਪਸ਼ਨ।
ਅਗਰ ਨਾਮ ਸਾਹਮਣੇ ਆ ਜਾਂਦਾ ਤਾਂ ਕਿਵੇਂ ਦੇਖਦੇ?
ਤੋ ਦੇਖੋ, ਇੱਕ ਅ, ਸਨਅਤਕਾਰ ਉਹਨੂੰ ਭੇਜਣ ਲੱਗਿਆ ਤੇ ਉਹਦੇ ਪਿੱਛੇ ਕੀ ਆ? ਉਹਦੇ ਪਿੱਛੇ ਬੜਾ ਕੁਛ ਆ, ਕਿਉਂਕਿ ਰਜਿੰਦਰ ਗੁਪਤਾ ਜੀ ਬੜੇ ਵੱਡੇ ਸਨਅਤਕਾਰ ਹੈਗੇ ਆ। ਉਹਨਾਂ ਨੂੰ ਰਾਜ ਸਭਾ 'ਚ ਭੇਜਣਾ ਤੇ ਦੋ ਹਜ਼ਾਰ ਸਤਾਈ ਦੇ ਵਿੱਚ ਕਿਹੜੇ ਕਿਹੜੇ ਮੈਨੇਜਮੈਂਟ ਕੀਤੇ ਆ ਉਹਦੇ ਨਾਲ, ਉਹਦੇ ਤੋਂ ਕਿਹੜੇ ਕਿਹੜੇ ਪੂਰੇ ਕਰਾਉਣੇ ਆ, ਇਹ ਵਿਚਾਰਨ ਦੀ ਗੱਲ ਆ। ਇਹ ਐਵੇਂ ਨਹੀਂ ਅੰਨਾ ਵੰਡੇ ਸੀਰਨੀਆਂ ਤੇ ਮੁੜ ਮੁੜ ਘਰਦਿਆਂ ਨੂੰ, ਇਹ ਐਵੇਂ ਨਹੀਂ ਵੱਡਿਆਂ ਨੂੰ ਸੀਰਨੀਆਂ ਪੈਂਦੀਆਂ, ਉਹਨਾਂ ਦੇ ਕੋਲੋਂ ਕੋਈ ਨਾ ਕੋਈ ਪੱਕ ਪਕਾ ਪਹਿਲਾਂ ਕਰਵਾਇਆ ਗਿਆ।
ਬੈਂਸ ਸਾਹਿਬ, ਕਲੋਨੀ ਵਾਲਿਆਂ ਦੇ ਉੱਤੇ ਜਿਸ ਤਰ੍ਹਾਂ ਗੋਲੀ ਚਲਾਈ ਗਈ ਹੈ, ਡਰਾਇਆ ਗਿਆ ਇਹਨਾਂ ਨੂੰ, ਕੀ ਲੱਗ
ਅਸੀਂ ਅਸੀਂ ਡਰਨ ਵਾਲੇ ਨਹੀਂ। ਮੈਂ ਕਿਉਂ ਆਇਆ ਇੱਥੇ? ਹੁਣ ਚਲਾਵੇ ਖਾਂ ਗੋਲੀ, ਇਹ ਘਰ ਵੀ ਬਣਾਉਣਗੇ, ਇਹ ਚਾਰ ਦੀਵਾਰੀਆਂ ਵੀ ਕਰਨਗੇ, ਇਹ ਕੋਠੀ ਵੀ ਪਾਉਣਗੇ, ਚਲਾਵੇ ਗੋਲੀ। ਸਾਹਿਬੇ ਕਮਾਲ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਉਚਾਰਨ ਕਰਕੇ ਗਿਆ, ਚੂੰਕਾ ਰਜ ਹਮਾ ਹੀਲ ਤੇ ਦਰ ਗੁਜ਼ਸ਼ਤ ਹਲਾਲ ਅਸਤ ਬੁਰਦਨ ਵਾ ਸ਼ਮਸ਼ੀਰ ਦਸਤ। ਸੁਲ੍ਹਾ ਸਫਾਈ ਦੇ ਦਰਵਾਜ਼ੇ ਬੰਦ ਹੋ ਜਾਣ ਤੇ ਫਿਰ ਚੰਡੀ ਜਿਹੜੀ ਮਿਆਨ ਚੋਂ ਖਿੱਚ ਲੈਣੀ ਚਾਹੀਦੀ।
ਇਹਨਾਂ ਦੀ ਇਹਨਾਂ ਦੀ ਸੁਣਵਾਈ ਕਿਉਂ ਨਹੀਂ ਹੋ ਰਹੀ ਹੈ? ਇੰਨੇ ਲੋਕ ਨੇ ਇਕੱਠੇ ਹੋ ਕੇ ਲਗਾਤਾਰ ਕਦੀ ਕਿਸੇ ਕੋਲ ਜਾ ਰਹੇ, ਕਦੀ, ਔਰ ਮਾਮਲਾ ਪੁਰਾਣਾ ਹੁੰਦਾ ਜਾ ਰਿਹਾ।
ਸਮੇਂ ਤੋਂ ਇਹ
ਇਹ ਇਹ ਬੇੜਾ ਗਰਕ ਹੋ ਗਿਆ, ਬੇੜਾ ਗਰਕ ਹੋ ਗਿਆ। ਇਹ ਕੱਲਾ ਜੀਕੇ ਵੈਲੀ ਚ ਨਹੀਂ, ਇਹ ਪੂਰੇ ਲੁਧਿਆਣੇ ਦੇ ਅੰਦਰ ਬੇੜਾ ਗਰਕ ਹੋਇਆ ਹੈ। ਤੁਸੀਂ ਕੋਈ ਪਲਾਟ ਲੈ ਲਿਆ, ਤੁਸੀਂ ਤਿੰਨ ਸਾਲ ਲੇਟ ਬਣਾਉਣ ਲੱਗੇ ਹੋ, ਪਲਾਟ ਲਿਆ ਸੀ ਤੇਰਾਂ ਲੱਖ ਦਾ ਤੇ ਜਦੋਂ ਬਣਾਉਣ ਲੱਗਦੇ ਹੋ ਕਹਿੰਦੇ ਨਾ ਨਾ ਇੱਧਰ ਆਇਆ ਛੇ ਲੱਖ ਰੁਪਈਆ ਹੋਰ ਭਰ, ਡਿਵੈਲਪਮੈਂਟ ਚਾਰजेस ਦੇ ਸਾਨੂੰ। ਇਹ ਕਿਹੜਾ ਕਾਨੂੰਨ ਆ? ਇਹ ਹਰ ਕਲੋਨੀ ਦੇ ਵਿੱਚ ਕਲੋਨਾਈਜ਼ਰ ਲੁੱਟ ਦਾ ਮੰਜ਼ਰ ਤੇ ਰੋਕਣਾ ਕਿਹਨੇ ਆ? ਰੋਕਣ ਦੀ ਡਿਊਟੀ ਤੇ ਜ਼ਿੰਮੇਵਾਰੀ ਕਿਹਦੀ ਹੈ? ਸਮੇਂ ਦੇ ਹਾਕਮੀ ਲੋਕਾਂ ਦੀ। ਅੱਜ ਹਾਕਮੀ ਲੋਕ ਚੁੱਪ ਕਰਕੇ ਅੱਖਾਂ ਤੇ ਪੱਟੀ ਬੰਨ੍ਹ ਕੇ, ਅੱਖਾਂ ਤੇ ਪੱਟੀ ਕਿਉਂ ਬੰਨ੍ਹੀ ਜਾਂਦੀ ਆ? ਜਿੱਥੇ ਰਲੇਵਾਂ ਹੋ ਜਵੇ, ਜਿੱਥੇ ਲੁੱਟ ਦੇ ਪੈਸੇ ਦੀ ਵੰਡ ਪੈਣ ਲੱਗ ਜਵੇ, ਉੱਥੇ ਫਿਰ ਚੁੱਪੀ ਹੁੰਦੀ ਹੈ। ਇਹ ਚੁੱਪੀ ਦਾ ਕਾਰਨ ਹੈ ਕਿ ਲੋਕਾਂ ਨੂੰ ਇਕੱਠੇ ਹੋਣਾ ਪਿਆ।
ਮੁਹਿੰਮ ਚਲਾਈ ਹੋਈ ਹੈ ਸਰਕਾਰ ਨੇ ਕਿ ਸਰਕਾਰ ਤੁਹਾਡੇ ਦੁਆਰ, ਤੁਹਾਨੂੰ ਕੋਈ ਪ੍ਰੋਬਲਮ ਨਹੀਂ ਆਉਂਦੀ।
ਆ ਤੁਸੀਂ ਦੇਖ ਹੀ ਲਿਆ।
ਇੱਕ ਦੀਵਾਰ
ਤੁਸੀਂ ਦੀਵਾਰ ਦੀ ਗੱਲ ਕਰਦੇ ਹੋ, ਇਹ ਵਿਚਾਰੇ ਪਹਿਲਾਂ ਐਮਐਲਏ ਕੋਲੇ, ਫਿਰ ਮਿਨਿਸਟਰ ਕੋਲੇ, ਅਫਸਰਾਂ ਦੇ ਕੋਲੇ ਜਾ ਜਾ ਕੇ ਥੱਕ ਗਏ, ਗੱਲ ਨਹੀਂ ਬਣੀ। ਸਰਕਾਰ ਕਿਹਦੇ ਦੁਆਰ ਹੈਗੀ ਹੈ? ਸਰਕਾਰ ਇਹਦੇ ਦੁਆਰ ਹੈ, ਹੋਰ ਕਿਤੇ ਨਹੀਂ ਹੈਗੀ।
ਠੀਕ ਹੈ ਚਲੋ, ਇਹਨਾਂ ਦੀ ਗੱਲ।
ਲੁਧਿਆਣੇ ਦੇ ਵਾਸੀਆਂ ਕੋਲੋਂ, ਸਨਅਤਕਾਰਾਂ ਕੋਲੋਂ ਸੁਣ ਲਿਆ, ਗੋਲੀ ਚੱਲੀ ਹੋਵੇ ਉਹਦੀ ਰਿਕਾਰਡਿੰਗ ਹੋਵੇ, ਗੋਲੀ ਚਲਾਉਣ ਵਾਲੇ ਗੁੰਡਿਆਂ ਦੇ ਵਿਰੁੱਧ ਪੁਲਿਸ ਕੋਈ ਕਾਰਵਾਈ ਨਾ ਕਰੇ, ਕੋਈ ਕਾਰਵਾਈ ਨਾ ਕਰੇ।
ਪਛਾਣ ਹੈਗੀ ਬੰਦੇ ਦੀ।
ਇਹਦਾ ਮਤਲਬ ਕੀ ਆ ਕਿ ਜਿੰਨਾ ਪੰਜਾਬ ਦੇ ਅੰਦਰ ਗੈਂਗਵਾਰ, ਗੁੰਡਾ ਤੰਤਰ, ਉਹ ਸਰਕਾਰੀ ਸਰਪ੍ਰਸਤੀ ਥੱਲੇ ਆ, ਉਹ ਝਾੜੂ ਦੀ ਸਰਪ੍ਰਸਤੀ ਦੇ ਥੱਲੇ ਲੋਕਾਂ ਦੇ ਨਾਲ ਬੁਰਸ਼ਾਗਰਦੀ ਕਰਦਾ ਫਿਰਦਾ। ਕੀ ਮਜਾਲ ਕੋਈ ਬੰਦਾ ਗੋਲੀ ਚਲਾ ਜਾਵੇ ਤੇ ਪੁਲਿਸ ਕਾਰਵਾਈ ਨਾ ਕਰੇ। ਸਾਫ਼ ਤੇ ਸਪਸ਼ਟ ਹੈ ਕਿ ਉਹਨੂੰ ਸੱਤਾਧਾਰੀ ਲੋਕਾਂ ਦੀ ਛਤਰ ਛਾਇਆ, ਇਹੀ ਸਾਰਾ ਕੁਝ ਪੈਸੇ ਪੂਸੇ ਇਕੱਠੇ ਕਰਾਉਣ ਲਈ ਲੋਕਾਂ ਦੇ ਉੱਤੇ ਗੋਲੀਆਂ ਚਲਾ ਰਿਹਾ। ਸਰਪੰਚ ਕਤਲ ਹੋ ਗਿਆ, ਉਹੀ ਸਰਪੰਚ ਜਿਹਨੇ ਉੱਗੋ ਕੋਈ ਦੇ ਮਾੜੇ ਕੰਮਾਂ ਦਾ ਪਰਦਾਫਾਸ਼ ਕੀਤਾ ਮੀਡੀਆ ਦੇ ਸਾਹਮਣੇ, ਤੇ ਚੰਦ ਮਹੀਨਿਆਂ ਬਾਅਦ ਉਹ ਸਰਪੰਚ ਦਾ ਦੁਕਾਨ ਤੇ ਬੈਠੇ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ। ਕਿਹਨੇ ਕਰਾਇਆ?
ਸਾਫ਼ ਤੇ ਸਪਸ਼ਟ ਹੋ ਗਈ ਨਾ ਗੱਲ। ਪੰਜਾਬ ਦੇ ਅੰਦਰ ਸਰਕਾਰ ਨਹੀਂ ਹੈਗੀ, ਗੁੰਡਾਗਰਦੀ ਤੇ ਬੁਰਸ਼ਾਗਰਦੀ ਦਾ ਰਾਜ ਆ।
ਠੀਕ ਹੈ ਜੀ।